ਸਰ, ਮਾਤਾ ਦਾ ਸਤਵਾਂ ਨਰਾਤਾ ਹੈਗਾ।
ਹਾਂਜੀ, ਮਾਨਯੋਗ ਸ਼੍ਰੀ ਸੰਦੀਪ ਕੁਮਾਰ ਮਲਕ SSPHoshiarpur ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਮਾਤਾ ਚਿੰਤਪੁਰਨੀ ਦਾ ਮੇਲਾ ਚੱਲ ਰਿਹਾ, ਭਗਤ ਜਿਹੜੇ ਆ ਬਹੁਤ ਦੂਰੋਂ ਦੂਰੋਂ ਹੋਰ ਜ਼ਿਲ੍ਹਿਆਂ ਤੋਂ ਵੀ ਮਤਲਬ ਕਿ ਮਾਤਾ ਚਿੰਤਪੁਰਨੀ ਦੇ ਆਸ਼ੀਰਵਾਦ ਲੈਣ ਲਈ ਜਾਂਦੇ ਆ ਤੇ ਇੱਥੇ ਮਤਲਬ ਕਿ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਚੱਲ ਰਿਹਾ ਹੈਗਾ। ਲੋਕਾਂ ਨੇ ਬਾਹਰੋਂ ਜ਼ਿਲ੍ਹਿਆਂ ਤੋਂ ਆ ਕੇ, ਅਦਰ ਸਟੇਟਾਂ ਤੋਂ ਵੀ ਆ ਕੇ ਲੰਗਰ ਲਗਾਏ ਹੋਏ ਨੇ। ਮਾਤਾ ਅ, ਚਿੰਤਪੁਰਨੀ ਦੇ ਉਹ ਮੱਥਾ ਟੇਕਣ ਜਿਹੜੇ ਭਗਤ ਜਾਂਦੇ ਆ ਉਹਨਾਂ ਵਾਸਤੇ, ਤੇ ਬਹੁਤ ਵਧੀਆ ਚੱਲ ਰਿਹਾ ਹੈਗਾ, ਕੋਈ ਦਿੱਕਤ ਨਹੀਂ ਹੈਗੀ। ਬਾਕੀ ਮੇਰੀ ਅਪੀਲ ਹੈ, ਬੇਨਤੀ ਵੀ ਹੈ, ਜਿਹੜੇ ਟ੍ਰਿਪਲਿੰਗ ਕਰਦੇ ਆ ਇਹ ਲੋਕ, ਜਿਹੜੇ ਟ੍ਰਿਪਲਿੰਗ ਨਾ ਕਰਨ, ਬਿਨਾਂ ਨੰਬਰ ਪਲੇਟਾਂ ਤੋਂ, ਬਿਨਾਂ ਕਾਗਜ਼ਾਂ ਤੋਂ, ਬਿਨਾਂ ਆਪਣਾ ਇਹ ਮੋਟਰਸਾਈਕਲ ਵਹੀਕਲ ਜਿਹੜਾ, ਚਾਹੇ ਉਹ ਕਾਰ ਹੈ, ਚਾਹੇ ਅ, ਐਕਟਿਵਾ, ਚਾਹੇ ਮੋਟਰਸਾਈਕਲ ਆ, ਉਹ ਨਾ ਚਲਾਉਣ ਤੇ ਮੇਲੇ ਦੇ ਵਿੱਚ ਬਿਲਕੁਲ ਹੁੱਲੜਬਾਜ਼ੀ ਨਾ ਕਰਨ। ਮਾਤਾ ਜੀ ਦਾ ਆਸ਼ੀਰਵਾਦ ਲੈਣ ਬੜੇ ਪਿਆਰ ਨਾਲ, ਬੜੇ ਅਦਰਕ ਚੱਲ ਰਹੀ ਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਵੇਗੀ।
ਸਰ, ਸ਼ਰਧਾਲੂਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੈਂ ਸ਼ਰਧਾਲੂਆਂ ਨੂੰ ਅਪੀਲ ਕਰਨੀ ਚਾਹਣਾ, ਬੇਨਤੀ ਕਰਨੀ ਚਾਹਣਾ ਕਿ ਆਪਣੀ ਸਿੰਗਲ ਲੇਅਰ ਦੇ ਵਿੱਚ ਆਓ ਤਾਂ ਕਿ ਨਾ ਤੁਹਾਨੂੰ ਦਿੱਕਤ ਹੋਵੇ ਤੇ ਨਾ ਅਹ, ਸ਼ਰਧਾਲੂਆਂ ਨੂੰ ਜੋ ਮਾਤਾ ਚਿੰਤਪੁਰਨੀ ਦੇ ਆਸ਼ੀਰਵਾਦ ਲੈਣ ਜਾ ਰਹੇ ਆ, ਨਾ ਉਹਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਆਵੇ। ਬੜੇ ਆਰਾਮ ਨਾਲ ਜਾਓ। ਲੰਗਰ ਜਗ੍ਹਾ ਜਗ੍ਹਾ ਤੇ ਲੱਗੇ ਹੋਏ ਨੇ, ਸੇਵਾਦਾਰ ਨੇ, ਵਲੰਟੀਅਰ ਨੇ, ਤੁਹਾਡੇ ਵਾਸਤੇ ਹਰ ਤਰੀਕੇ ਦਾ ਤੁਹਾਡਾ ਖਿਆਲ ਰੱਖਣ ਦੇ ਨੇ। ਆਪਣੀਆਂ ਜੇਬਾਂ, ਆਪਣੀ ਪਾਕਟ ਜਿਹੜੀ ਆ, ਉਹਦਾ ਬਿਲਕੁਲ ਧਿਆਨ ਰੱਖੋ, ਕਿਉਂਕਿ ਮੇਲਿਆਂ ਦੇ ਵਿੱਚ ਜੇਬ ਕਤਰੇ ਵੀ ਮਤਲਬ ਕਿ ਇਹ ਤੁਰੇ ਫਿਰਦੇ ਹੁੰਦੇ ਨੇ। ਇਹਨਾਂ ਮਾੜੇ ਅਨਸਰਾਂ ਤੋਂ ਬਚੋ ਤੇ ਸੁੱਖ ਸ਼ਾਂਤੀ ਨਾਲ ਮਾਤਾ ਦਾ ਆਸ਼ੀਰਵਾਦ ਲੈ ਕੇ ਖੁਸ਼ੀ-ਖੁਸ਼ੀ ਆਪਣੇ ਘਰੇ ਜਾਓ। ਜੈ ਮਾਤਾ ਦੀ।